ਝੋਨੇ ਦੀ ਫਸਲ ਵਿੱਚ ਬੌਨਾ ਰੋਗ, ਜਿਹਨੂੰ ਮਦਰਾ ਰੋਗ ਕਹਿੰਦੇ ਆਪਾਂ, ਉਹ ਕਾਫੀ ਕਿਸਮਾਂ ਦੇ ਵਿੱਚ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ। ਪੰਜਾਬ ਦੇ ਵਿੱਚ ਜੇ ਗੱਲ ਕਰੀਏ, ਮਲੋਟ ਸਾਈਡ ਵੀ ਹੈਗਾ, ਲੁਧਿਆਣਾ ਸਾਈਡ ਵੀ ਹੈਗਾ, ਮੋਹਾਲੀ ਸਾਈਡ ਵੀ ਹੈਗਾ ਅਤੇ ਅੱਗੇ ਸਰਹੰਦ, ਫਤਿਹਗੜ੍ਹ ਸਾਹਿਬ, ਇਸ ਏਰੀਏ ਦੇ ਵਿੱਚ ਵੀ ਇਸ ਬੌਨੇ ਰੋਗ ਦੇ ਬੂਝੇ ਜਿਹੜੇ ਦੇਖਣ ਨੂੰ ਮਿਲੇ ਆ। ਅਤੇ ਕਿਸਾਨ ਘਬਰਾ ਰਿਹਾ ਵੀ ਇਹ ਕਿਹੜੇ ਕਿਹੜੇ ਕਿਸਮਾਂ ਦੇ ਵਿੱਚ ਆਉਂਦਾ ਹੈ। ਜ਼ਿਆਦਾਤਰ ਸਭ ਤੋਂ ਪਹਿਲਾਂ ਇਹ 121 ਕਿਸਮ ਦੇ ਵਿੱਚ ਆਇਆ ਅਤੇ 2022 ਦੇ ਵਿੱਚ PR 131 ਕਿਸਮ ਦੇ ਵਿੱਚ ਆਇਆ। ਤੁਸੀਂ ਇਹਦੀ ਪਛਾਣ ਵੀ ਕਰਨੀ ਹੈ ਅਤੇ ਮੈਂ ਤੁਹਾਨੂੰ ਸਪਸ਼ਟ ਹੁਣੇ ਦੱਸ ਦੇਣਾ, ਇਹਦਾ ਹੱਲ ਕਿਸੇ ਦਵਾਈ ਦੇ ਨਾਲ ਨਹੀਂ ਹੈ। ਐਵੇਂ ਕੋਈ ਇਹ ਨਾ ਸੋਚੋ ਵੀ ਇਹ ਬੂਝਾ ਬੌਨਾ ਰਹਿ ਗਿਆ, ਇਹਦੇ ਵਿੱਚ ਆਪਾਂ ਕੋਈ ਗਰੋਥ ਮੋਟਰ ਪਾ ਦਈਏ ਜਿਹਦੇ ਨਾਲ ਇਹ ਵੱਧ, ਕਿਉਂਕਿ ਜਿੱਥੇ ਤੁਹਾਨੂੰ ਲੱਗਦਾ ਵੀ ਇਸ ਤਰ੍ਹਾਂ ਬੌਨਾ ਬੂਝਾ ਹੋ ਰਿਹਾ, ਤਾਂ ਉਹਦੀ ਪਛਾਣ ਕਰ ਲਓ। ਕਈ ਵਾਰ ਨਿਮਾਟੋਡ ਹੋਣ ਕਰਕੇ ਬੂਟਾ ਵੈਸੇ ਨਹੀਂ ਗਰੋਥ ਕਰਦਾ। ਤੁਸੀਂ ਜੜ੍ਹ ਪੱਟ ਕੇ ਦੇਖਿਓ, ਜੇ ਨਿਮਾਟੋਡ ਆ ਥੱਲੇ ਫਿਰ ਤੁਸੀਂ ਬੂਟਾ ਨਾ ਪੱਟੋ, ਜੇ ਜੜ੍ਹਾਂ ਲਾਲ ਹੋ ਰਹੀਆਂ ਨੇ ਫਿਰ ਵੀ ਬੂਟਾ ਨਾ ਪੱਟੇ, ਕਿਉਂਕਿ ਜ਼ਿੰਕ ਅਤੇ ਪੋਟਾਸ਼ ਦੀ ਕਮੀ ਵੀ ਆ ਜਾਂਦੀ ਹੈ। ਜੇ ਤੁਹਾਨੂੰ ਲੱਗਦਾ ਵੀ ਖਾਸ ਲੱਛਣ ਉਹਦੇ ਵਿੱਚ ਹੈਗੇ ਆ ਵੀ ਬੌਨੇ ਬੂਝੇ ਦੇ ਸਾਡੇ ਪਲਾਟ ਦੇ ਵਿੱਚ 2, 3, 4 ਥਾਵੇਂ ਹੈਗੇ, ਤਾਂ ਤੁਸੀਂ ਆਪਦੇ ਜਿੰਨੇ ਵੀ ਤੁਹਾਡੇ ਨਜ਼ਦੀਕੀ ਕ੍ਰਿਸ਼ੀ ਵਿਗਿਆਨ ਕੇਂਦਰ ਹੈ, ਤੁਸੀਂ ਉਹਨਾਂ ਦੇ ਨਾਲ ਸੰਪਰਕ ਕਰਕੇ ਤੁਸੀਂ ਇਹਨਾਂ ਬੂਟਿਆਂ ਦੀ ਜਿਹੜੀ ਟੈਸਟਿੰਗ ਕਰਵਾ ਸਕਦੇ ਹੋ। ਆਪਦੇ ਖੇਤ ਨੂੰ ਤੁਸੀਂ ਚੈੱਕ ਕਰਦੇ ਰਹੋ, ਕਿਉਂਕਿ ਹਰਿਆਣਾ ਯੂਨੀਵਰਸਿਟੀ ਨੇ ਪਹਿਲਾਂ ਹੀ ਮੈਸੇਜ ਦਿੱਤਾ ਸੀਗਾ ਵੀ ਜਿੱਥੇ ਭੂਰੀ ਪਿੱਠ ਵਾਲਾ ਜਿਹੜਾ ਟਿੱਡਾ ਗਾ, ਜਦੋਂ ਉਹ ਆਉਂਦਾ ਗਾ, ਉਹ ਪਨੀਰੀ ਦੇ ਵਿੱਚ ਆਉਂਦਾ, ਜਦੋਂ ਜਿਹੜੇ ਬੂਟੇ ਨੂੰ, ਡੈਮੇਜ ਬੂਟੇ ਨੂੰ ਜਦੋਂ ਉਹ ਟੱਚ ਕਰਦਾ ਗਾ, ਤਾਂ ਫਿਰ ਚੰਗੇ ਭਲੇ ਬੂਟੇ ਨੂੰ ਜਾ ਕੇ ਉਹ ਅੱਗੇ ਟੱਚ ਕਰਦਾ, ਅੱਗੇ ਦੀ ਅੱਗੇ ਜਿਹੜਾ ਉਹਦਾ ਵਾਇਰਸ ਫੈਲਦਾ ਜਾਂਦਾ। ਇਸ ਤਰ੍ਹਾਂ ਦੇ ਬੂਟਿਆਂ ਨੂੰ ਤੁਸੀਂ ਪੱਟ ਲਓ, ਪੱਟ ਕੇ ਕਿਸੇ ਦੂਰ ਦੁਰਾਡੇ ਜਗ੍ਹਾ ਦੇ ਵਿੱਚ ਜਿਹੜਾ ਤੁਸੀਂ ਉਸ ਨੂੰ ਦੱਬ ਦਿਓ, ਕਿਉਂਕਿ ਆਪਾਂ ਵੇਟ ਨਹੀਂ ਕਰ ਸਕਦੇ ਉਸ ਬੂਟੇ ਦੀ ਵੀ ਇਸ ਬੂਟੇ ਨੇ ਗਰੋਥ ਕਰਨੀ ਹੈ ਜਾਂ ਅੱਗੇ ਵੱਲੀ ਤੱਕ ਲੈ ਕੇ ਜਾਣਾ, ਕਿਉਂਕਿ ਇੰਨਾ ਟਾਈਮ ਆਪਾਂ ਰੁਕ ਨਹੀਂ ਸਕਦੇ, ਕਿਉਂਕਿ ਉਸ ਡੈਮੇਜ ਬੂਟੇ ਦੇ ਉੱਪਰ ਜਿਹੜਾ ਭੂਰੀ ਪਿੱਠ ਵਾਲਾ ਟਿੱਡਾ ਗਾ, ਉਹ ਆਵੇਗਾ, ਟੱਚ ਕਰੇਗਾ ਅਤੇ ਅੱਗੇ ਤੋਂ ਅੱਗੇ ਬੂਟਿਆਂ ਨੂੰ ਜਿਹੜਾ ਵਾਇਰਸ ਫੈਲੇਗਾ। ਕਿਉਂਕਿ ਕੋਈ ਵੀ ਵਾਇਰਸ ਆ, ਚਾਹੇ ਪਸ਼ੂਆਂ ਦੇ ਪ੍ਰਤੀ ਹੈ, ਚਾਹੇ ਮਨੁੱਖ ਪ੍ਰਤੀ ਹੈ, ਚਾਹੇ ਫਸਲਾਂ ਪ੍ਰਤੀ ਹੈ, ਉਸ ਨੂੰ ਪੱਕਾ ਹੱਲ ਕਿਸੇ ਵੀ ਦਵਾਈ ਦੇ ਨਾਲ ਨਹੀਂ ਹੋ ਸਕਦਾ। ਉਹਦੀਆਂ ਆਪਾਂ ਸਾਵਧਾਨੀਆਂ ਕਰ ਸਕਦੇ, ਜਿਵੇਂ ਆਪਾਂ ਪਸ਼ੂਆਂ ਦੇ ਲਈ ਮੂੰਹ ਖੁਰ ਹੋ ਜਾਂਦਾ, ਉਹਦੇ ਵਿੱਚ ਜ਼ਿਆਦਾਤਰ ਦਵਾਈ ਘੱਟ ਕੰਮ ਕਰਦੀ ਹੈ, ਸਾਵਧਾਨੀ ਉੱਥੇ ਵੱਧ ਕੰਮ ਕਰਦੀ। ਇਹੀ ਕੰਮ ਇਸ ਬੌਨੇ ਬੂਝੇ ਦੇ ਵਿੱਚ ਹੈਗਾ, ਜਿੱਥੇ ਤੁਹਾਡੇ ਜਿਹੜੀ ਵੀ ਕਿਸਮ ਦੇ ਵਿੱਚ ਆ ਰਿਹਾ, ਤੁਸੀਂ ਪਹਿਲਾਂ ਨਿਰੀਖਣ ਕਰਦੇ ਰਹੋ। ਜੇ ਇੱਕ ਅੱਧਾ ਬੂਟਾ ਹੈਗਾ ਪੂਰੇ ਪਲਾਟ ਦੇ ਵਿੱਚ, ਵੈਸੇ ਪੱਟ ਕੇ ਸਿੱਟ ਦਿਓ। ਜੇ ਤੁਹਾਨੂੰ ਲੱਗਦਾ ਵੀ ਜ਼ਿਆਦਾ ਬਿਮਾਰੀ ਆ ਰਹੀ ਹੈ, ਤਾਂ ਕਿਸੇ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਵਿੱਚ ਇਸ ਦੀ ਜਿਹੜੀ ਤੁਸੀਂ ਟੈਸਟਿੰਗ ਕਰਵਾ ਸਕਦੇ ਹੋ।
ਖਾਸ ਗੱਲ ਇਹੀ ਹੈ ਵੀ ਆਪਦੇ ਖੇਤਾਂ ਨੂੰ ਚੈੱਕ ਕਰਦੇ ਰਹੋ। ਐਵੇਂ ਸੋਸ਼ਲ ਮੀਡੀਆ ਦੇ ਪਿੱਛੇ ਲੱਗ ਕੇ ਤੁਸੀਂ ਜਾਂ ਡਰਨੋਂ ਹਟ ਜਾਓ ਜਾਂ ਡਰਨੇ ਲੱਗ ਜਾਓ, ਇਹ ਕੰਮ ਨਾ ਕਰੋ, ਕਿਉਂਕਿ ਤੁਹਾਡੇ ਕੋਈ ਵੀ ਫਸਲ ਹੈ, ਕਿਉਂਕਿ PR 131 ਇਕੱਲੀ ਬੌਨੇ ਬੂਝੇ ਦੀ ਬਿਮਾਰੀ ਹੈ ਜਿਹੜੀ, ਉਹਦੀ ਦੁਸ਼ਮਣ ਨਹੀਂ ਹੈਗੀ। ਇਹ ਕਿਸੇ ਵੀ ਵੈਰਾਈਟੀ ਦੇ ਵਿੱਚ ਜਿਹੜਾ ਕਿਸੇ ਵੀ ਟਾਈਮ 'ਤੇ ਹਮਲਾ ਕਰ ਸਕਦਾ, ਕਿਉਂਕਿ ਪਹਿਲਾਂ 2022 ਦੇ ਵਿੱਚ ਹੀ ਜ਼ਿਆਦਾ ਇਹ ਜਿਹੜਾ ਰੋਗ ਸੀ ਇਹਦੇ ਬਾਰੇ ਪਤਾ ਲੱਗਿਆ। ਉਸ ਤੋਂ ਪਹਿਲਾਂ ਵੀ ਅਸੀਂ ਖੁਦ ਪਲਾਟ ਦੇਖਦੇ ਰਹੇ ਹਾਂ, ਹਾਈਬ੍ਰਿਡ ਕਿਸਮਾਂ ਦੇ ਵਿੱਚ ਵੀ ਇਸ ਬੌਨੇ ਬੂਝੇ ਦੇ ਰੋਗ ਆਉਂਦੇ ਸੀ, ਕਿਉਂਕਿ ਉਦੋਂ ਇਸ ਬਿਮਾਰੀ ਦਾ ਪਤਾ ਨਹੀਂ ਸੀ। ਕਈ ਵਾਰ ਕਿਸਾਨ ਨੂੰ ਹੁੰਦਾ ਯਾਰ ਵੀ ਪਾਣੀ ਮਾੜਾ ਜਾਂ ਕੋਈ ਬੂਟੇ 'ਚ ਵਾਇਰਸ ਹੋਣਾ, ਕੁਛ ਵੀ ਹੋਣਾ, ਵੀ ਇਸ ਕਰਕੇ ਜਿਹੜਾ ਬੂਟੇ ਨੇ ਗਰੋਥ ਨਹੀਂ ਲਈ। ਅਤੇ ਇਹਦੇ ਵਿੱਚ ਤੁਸੀਂ ਕੋਈ ਵੀ ਦਵਾਈ ਨਹੀਂ ਵਰਤਣੀ, ਸਾਵਧਾਨੀਆਂ ਵਰਤਣੀਆਂ ਨੇ ਅਤੇ ਕ੍ਰਿਸ਼ੀ ਵਿਗਿਆਨ ਕੇਂਦਰਾਂ ਦੇ ਵਿੱਚ ਜਿਹੜਾ ਇਹਦਾ ਤੁਸੀਂ ਨੇ ਟੈਸਟਿੰਗ ਕਰਵਾਉਂਦੇ ਰਹਿਣਾ। ਅਤੇ ਇਹਦਾ ਕੋਈ ਵੀ ਪੱਕੀ ਕਿਸਮ ਨਹੀਂ ਹੈਗੀ, ਇਹ ਨਾ ਘਬਰਾਇਓ ਵੀ ਇਹ PR 131 ਦੇ ਵਿੱਚ ਆਉਣਾ ਹੀ ਆਉਣਾ। ਜਿੰਨਾ ਕਿਸਾਨਾਂ ਨੇ, ਚਾਹੇ ਤੁਸੀਂ ਹੁਣ ਵੀ ਕੋਈ ਪਨੀਰੀ ਲਾ ਰਹੇ ਹੋ, ਚੈਸ ਮਸ਼ੀਨ ਜਾਂ ਜਿਵੇਂ ਪੈਕਸਾਲੋਨ ਆਉਂਦੀ ਹੈ, ਤੁਸੀਂ ਉਹਦੀ ਜਿਹੜੀ ਦਵਾਈ ਕਰਕੇ ਜਿਹੜਾ ਉਹ ਤੇਲਾ ਗਾ ਪੂਰੀ ਪਿੱਠ ਵਾਲਾ, ਉਹਨੂੰ ਤੁਸੀਂ ਕੰਟਰੋਲ ਕਰੋ, ਕਿਉਂਕਿ ਉਸ 'ਤੇ ਟੱਚ ਕਰਨ ਦੇ ਨਾਲ, ਵਾਇਰਸ ਫੈਲਣ ਦੇ ਨਾਲ ਜਿਹੜੇ ਇਹ ਬੂਝੇ ਆ, ਬੌਨੇ ਬੂਝੇ ਅੱਗੇ ਤੋਂ ਅੱਗੇ ਜਿਹੜੇ ਹੁੰਦੇ ਜਾਂਦੇ ਆ। ਕਿਉਂਕਿ ਜਾਣਕਾਰੀਆਂ ਦੇਣਾ ਸਾਡਾ ਫਰਜ਼ ਹੈ। ਜੇ ਕੋਈ ਦਵਾਈ ਕੰਮ ਕਰਦੀ ਹੈ, ਰਿਕਮੈਂਡੇਸ਼ਨ ਦਵਾਈ ਹੈਗੀ ਹੈ, ਤਾਂ ਉਹਦੀ ਆਪਾਂ ਤੁਹਾਨੂੰ ਜਾਣਕਾਰੀ ਵੀ ਦੇਵਾਂਗੇ। ਜੇ ਕੋਈ ਰਿਕਮੈਂਡੇਸ਼ਨ ਦਵਾਈ ਨਹੀਂ, ਉਹਦੇ ਵਿੱਚ ਕੋਈ ਸਾਵਧਾਨੀ ਵਰਤਣੀ ਹੈ, ਉਸਦੇ ਬਾਰੇ ਵੀ ਜਾਣਕਾਰੀ ਦੇਵਾਂਗੇ। ਕਿਉਂਕਿ ਪਿਛਲੇ 3 ਸਾਲ ਤੋਂ ਆਪਾਂ ਕਿਸਾਨਾਂ ਦੇ ਨਾਲ ਜੁੜੇ ਹੋਏ ਹਾਂ। ਨਰਮੇ ਸੰਬੰਧਿਤ ਵੀਡੀਓ, ਬਾਸਮਤੀ ਸੰਬੰਧਿਤ ਵੀਡੀਓ, ਪਰਮਲ ਸੰਬੰਧਿਤ ਵੀਡੀਓ ਜਾਂ ਮੂੰਗੀ ਜਾਂ ਮੱਕੀ ਸੰਬੰਧਿਤ ਵੀਡੀਓ, ਕਿਉਂਕਿ ਜਦੋਂ ਜਿਹੜੀ ਫਸਲ ਹੁੰਦੀ ਹੈ ਉਸ ਹਿਸਾਬ ਦੇ ਨਾਲ ਜਿਹੜੀ ਆਪਾਂ ਆਪਦੇ ਖੇਤ ਦੀ ਵੀ ਜਾਣਕਾਰੀ ਅਤੇ ਆਪਣੇ ਕਿਸਾਨਾਂ ਦੀ ਵੀ ਜਾਣਕਾਰੀ ਤੁਹਾਡੇ ਤੱਕ ਜਿਹੜੀ ਆਪਾਂ ਲੈ ਕੇ ਆਉਂਦੇ ਰਹਿੰਦੇ ਹਾਂ। ਅਤੇ ਆਪੋ ਆਪਣੇ ਏਰੀਏ ਦੇ ਵਿੱਚ ਵੀ ਦੱਸਿਓ ਵੀ ਤੁਹਾਡੇ ਕਿਹੜੀ ਕਿਸਮ ਦੇ ਵਿੱਚ ਇਹ ਜਿਹੜੇ ਬੌਨੇ ਬੂਝੇ ਆ, ਬੌਨੇ ਬੂਝੇ ਦੀ ਜੇ ਕੋਈ ਕਿਤੇ ਨਾ ਕਿਤੇ ਹਮਲਾ ਹੋਇਆ ਤਾਂ ਕਮੈਂਟ ਬਾਕਸ ਦੇ ਵਿੱਚ ਜਿਹੜਾ ਕਮੈਂਟ ਵੀ ਜ਼ਰੂਰ ਕਰਿਓ ਅਤੇ ਕਿਹੜੀ ਕਿਸਮ ਅਤੇ ਕਿਹੜਾ ਜਿਹੜਾ ਤੁਹਾਡਾ ਏਰੀਆ। ਕਿਉਂਕਿ ਵੈਸੇ ਹੀ ਵੈਸੇ ਨਾ ਘਬਰਾਇਓ, ਕਈ ਵਾਰ ਵੈਸੇ ਹੀ ਮਾੜਾ ਮੋਟਾ ਬੂਟਾ ਛੋਟਾ ਹੁੰਦਾ, ਕਿਉਂਕਿ ਹੁਣ ਗਰਮੀ ਜ਼ਿਆਦਾ ਆ, ਬਾਰਿਸ਼ ਪੈ ਨਹੀਂ ਰਹੀ, ਕੰਮ ਖਿੱਚਦਾ, ਪਾਣੀ ਪੂਰਾ ਨਹੀਂ ਹੋ ਰਿਹਾ, ਬੂਟੇ ਵੈਸੇ ਹੀ ਸਟ੍ਰੈਸ ਦੇ ਵਿੱਚ ਜਾ ਰਹੇ ਆ। ਐਵੇਂ ਨਾ ਘਬਰਾ ਜਾਇਓ, ਕਈ ਵਾਰ ਮਾੜਾ ਮੋਟਾ ਬੂਟਾ ਛੋਟਾ ਹੋਵੇ ਕਿਤੇ ਕਦੋਂ ਬਾਈ ਸਾਡੇ ਤਾਂ ਬੌਨਾ ਰੋਗ ਆ ਗਿਆ, ਹੁਣ ਅਸੀਂ ਕੀ ਕਰਾਂਗੇ। ਇਹਦੇ ਲੱਛਣ ਹੈਗੇ ਆ, ਤੁਹਾਨੂੰ ਦੱਸਿਆ ਵੀ ਇੱਕ ਜਗ੍ਹਾ 'ਤੇ 3-4 ਬੂਟੇ ਛੋਟੇ ਬੂਟੇ ਹੋਣਗੇ। ਜੇ ਤੁਹਾਨੂੰ ਲੱਗਦਾ ਵੀ ਹੈਗੇ ਆ ਤਾਂ ਬੂਟੇ ਨੂੰ ਪੱਟ ਕੇ ਤੁਸੀਂ ਕਿਸੇ ਨਜ਼ਦੀਕੀ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਵਿੱਚ ਉਸਦੀ ਜਿਹੜੀ ਸੈਂਪਲਿੰਗ ਜਿਹੜੀ ਜ਼ਰੂਰ ਕਰਵਾ ਸਕਦੇ ਹੋ। ਆਪਦੇ ਖੇਤ ਦਾ ਨਿਰੀਖਣ ਪਹਿਲ ਦੇ ਆਧਾਰ 'ਤੇ ਕਰੋ। ਐਵੇਂ ਜੇ ਕਿਸੇ ਤੁਹਾਡੇ ਗੁਆਂਢੀ ਦੇ ਆ ਗਿਆ ਤਾਂ ਇਹ ਨਾ ਸੋਚੋ ਵੀ ਸਾਡੇ ਵੀ ਆਉਣਾ। ਘਬਰਾਉਣ ਦੀ ਕੋਈ ਲੋੜ ਨਹੀਂ। ਫਸਲ ਦੇ ਵਿੱਚ ਨਵੀਆਂ ਨਵੀਆਂ ਬਿਮਾਰੀਆਂ, ਨਵੇਂ ਨਵੇਂ ਹਰ ਸਾਲ ਨਵੀਂ ਤੋਂ ਨਵੀਂ ਚੀਜ਼ ਆਪਾਂ ਨੂੰ ਸਿੱਖਣ ਨੂੰ ਮਿਲਦੀ ਹੈ, ਕਿਉਂਕਿ ਜਦੋਂ ਕੋਈ ਬਿਮਾਰੀ ਆਉਂਦੀ ਹੈ, ਉਸ ਬਿਮਾਰੀ ਦੇ ਲਈ ਸਾਵਧਾਨੀਆਂ ਵੀ ਵਰਤਣੀਆਂ ਜ਼ਰੂਰੀ ਨੇ, ਪਰ ਜੇ ਉਸ ਦੇ ਉੱਪਰ ਕੋਈ ਰਿਕਮੈਂਡੇਸ਼ਨ, ਚਾਹੇ ਕੋਈ ਪੈਸਟੀਸਾਈਡ ਹੈ, ਚਾਹੇ ਇਨਸੈਕਟੀਸਾਈਡ ਹੈ, ਚਾਹੇ ਕੋਈ ਫੰਗੀਸਾਈਡ ਹੈ, ਆਪਾਂ ਨੂੰ ਉੱਥੇ ਵਰਤਣਾ ਜ਼ਰੂਰੀ ਹੈ। ਧੰਨਵਾਦ, ਜਾਣਕਾਰੀ ਸ਼ੇਅਰ ਜ਼ਰੂਰ ਕਰੋ।